ਜਦੋਂ ਬਾਬਾ ਜੀ ਨੂੰ ਦਰਸ਼ਨ ਦੇਣ ਲਈ ਗੁਰੂ ਨਾਨਕ ਦੇਵ ਜੀ ਆਏ ਤਾਂ ਦੱਸੇ ਘਰ ਦੀਆਂ ਬਰਕਤਾਂ ਲਈ 2 ਕੰਮ ਸਵੇਰੇ ਉੱਠਦੇ ਸਾਰ ਕਰ ਲਵੋ ਤਾਂ ਵੇਲਾ ਨਹੀਂ ਖੁੰਝ ਜਾਣਾ ਹੈ। ਸਤਿਗੁਰੂ ਜੀ ਕਿਰਪਾ ਕਰਨ। The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਸਾਧ ਸੰਗਤ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰਬਾਣੀ ਦੇ ਵਿੱਚੋਂ ਅਸੀਂ ਪੜ੍ਹਨੇ ਆ, ਮੇਰੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਸਤਿਗੁਰੂ ਨੇ ਆਪ ਆਖਿਆ ਹੈ, ਪਾਤਸ਼ਾਹ ਕਹਿੰਦੇ, ਦੋਹਾਂ ਸਿਰਿਆਂ ਕਾ ਖਸਮ ਆਪ, ਅਵਰ ਨ ਦੂਜਾ ਥਾਉ। ਦੁਨੀਆ ਦਾ ਮੋਹ ਤੇ ਪ੍ਰਭੂ ਚਰਨਾਂ ਦਾ ਪਿਆਰ, ਇਹਨਾਂ ਦੋਹਾਂ ਪਾਸਿਆਂ ਦਾ ਮਾਲਕ ਪਰਮਾਤਮਾ ਆਪ ਹੈ। ਕਿਸੇ ਨੂੰ ਮਾਇਆ ਦੇ ਮੋਹ ਵਿੱਚ ਪਾਈ ਰੱਖਦਾ ਹੈ, ਕਿਸੇ ਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ਦਾ ਹੈ। ਉਸ ਪ੍ਰਭੂ ਤੋਂ ਬਿਨਾਂ ਜੀਵਾਂ ਵਾਸਤੇ ਕੋਈ ਹੋਰ ਦੂਜਾ ਸਹਾਰਾ ਨਹੀਂ ਹੈ। ਸਾਧ ਸੰਗਤ, ਮੇਰੇ ਸਤਿਗੁਰੂ, ਸਤਿਗੁਰ ਤੁਠੈ ਪਾਇਆ ਨਾਨਕ ਸੱਚਾ ਨਾਉ। ਕਹਿੰਦੇ ਜਦੋਂ ਪ੍ਰਭੂ ਦੀ ਮਿਹਰ ਹੋ ਜਾਵੇ ਤਾਂ ਉਹ ਗੁਰੂ ਮਿਲਾਉਂਦਾ ਹੈ ਤੇ ਗੁਰੂ ਦੇ ਪ੍ਰਸੰਨ ਹੋਇਆਂ ਸਦਾ ਥਿਰ ਰਹਿਣ ਵਾਲੇ ਪ੍ਰਭੂ ਦਾ ਨਾਮ ਪ੍ਰਾਪਤ ਹੋ ਜਾਂਦਾ ਹੈ। ਤੇ ਮੇਰੇ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰ ਦਿੰਦੇ ਨੇ। ਤੇ ਜਦੋਂ ਗੁਰੂ ਕਿਰਪਾ ਕਰਦਾ ਹੈ ਤੇ ਵਿਛੜੇ ਹੋਏ ਵੀ ਜਿਹੜੇ ਨੇ ਮਿਲ ਜਾਂਦੇ ਨੇ। ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਆਪਾਂ ਗੁਰਬਾਣੀ ਵਿੱਚ ਵੀ ਪੜ੍ਹਦੇ ਹਾਂ ਨਾ ਜੀ। ਗੁਰਮੁਖ ਪਿਆਰਿਓ, ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਦਿਵਾ ਦੇਵਾਂ, ਸਾਨੂੰ ਥੋੜ੍ਹਾ ਜਿਹਾ ਸਮਝਣ ਦੀ ਜ਼ਰੂਰਤ ਹੈ। ਪਿਆਰਿਓ, ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਦਰਸ਼ਨ ਦੇਣ ਲਈ ਆਏ, ਤਾਂ ਕਹਿੰਦੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਰਸ਼ਨ ਦੇਣ ਲਈ ਆਏ, ਭਾਵ ਕਿ ਜਦੋਂ ਦਰਸ਼ਨ ਦੇਣ ਦੀ ਜਿਹੜੀ ਹੈ ਸਤਿਗੁਰੂ ਜੀ ਠਾਣ ਲੈਣ ਤੇ ਉਦੋਂ ਉਹ ਦਰਸ਼ਨ ਜ਼ਰੂਰ ਦਿੰਦੇ ਨੇ। ਜਦੋਂ ਗੁਰੂ ਸਾਹਿਬ ਦਰਸ਼ਨ ਦੇਣ ਆਉਣ, ਸਾਡੇ ਕੋਲੇ ਜੇ ਸ਼ਬਦ ਦੀ ਕਮਾਈ ਹੋਈ ਤੇ ਗੁਰੂ ਸਾਹਿਬ ਦਾ ਦੀਦਾਰਾ ਵੀ ਹੋਏਗਾ। ਤੇ ਕਹਿੰਦੇ ਜਦੋਂ ਗੁਰੂ ਸਾਹਿਬ ਦਰਸ਼ਨ ਦੇਣ ਆਉਣ, ਉਹਨਾਂ ਤੋਂ ਕੀ ਮੰਗੀਏ? ਕਹਿੰਦੇ ਉਹਨਾਂ ਤੋਂ ਨਾਮ ਸਿਮਰਨ ਭਜਨ ਬੰਦਗੀ ਕਰਨ ਦੀ ਦਾਤ ਮੰਗੀਏ। ਮਨ ਤਨ ਗੁਰੂ ਨਾਲ ਜੁੜਿਆ, ਮਨ ਤਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ, ਸਦਾ ਲਈ ਨਿਹਾਲ ਹੁੰਦੇ ਰਹੀਏ, ਨਿਹਾਲ ਨਿਹਾਲ ਰਹੀਏ। ਤੇ ਸਾਧ ਸੰਗਤ, ਕਹਿੰਦੇ ਗੁਰੂ ਤੋਂ ਮੰਗਿਓ ਗੁਰੂ ਦਾ ਦੀਦਾਰਾ, ਗੁਰੂ ਤੋਂ ਮੰਗਿਓ ਉਹਦੇ ਦਰਸ਼ਨਾਂ ਦੀ ਚਾਹਤ, ਗੁਰੂ ਤੋਂ ਮੰਗਿਓ ਉਹਦੇ ਸਦਾ ਦਰਸ਼ਨ, ਗੁਰੂ ਤੋਂ ਮੰਗਿਓ ਮਨ ਦੀ ਸ਼ਾਂਤੀ, ਆਤਮਿਕ ਸ਼ਾਂਤੀ। ਤੇ ਜਿਹਦੇ ਕੋਲ ਇਹ ਹੈ ਉਹਦੇ ਕੋਲ ਕਹਿੰਦੇ ਸਭ ਕੁਝ ਹੀ ਹੈ। ਸਹਿਜ ਮਤੇ ਨਾਲ ਸਤਿਗੁਰੂ ਜੀ ਸਭ ਕੁਝ ਦੇ ਦਿੰਦੇ ਨੇ। ਨਾਮ ਬਾਣੀ ਦੀ ਦਾਤ, ਸੇਵਾ ਸਿਮਰਨ ਦੀ ਦਾਤ ਗੁਰੂ ਤੋਂ ਮੰਗਿਓ। ਜੇ ਗੁਰੂ ਨੇ ਕਿਰਪਾ ਕਰ ਦਿੱਤੀ, ਗੁਰੂ ਤਰੁੱਠ ਪਏ, ਤੇ ਮੇਰੇ ਪਾਤਸ਼ਾਹ ਦੀ ਐਸੀ ਕਿਰਪਾ ਹੋਣੀ ਹੈ, ਮੇਰੇ ਸਤਿਗੁਰੂ ਦੀ ਐਸੀ ਕਿਰਪਾ ਹੋਣੀ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ, ਮਿਹਰਾਮਤ ਕਰ ਦਿੰਦੇ ਨੇ ਤੇ ਉਹਦੇ ਸਾਰੇ ਦੁੱਖਾਂ ਨੂੰ ਮੇਰੇ ਸਤਿਗੁਰੂ ਜੀ ਦੂਰ ਕਰ ਦਿੰਦੇ ਨੇ। ਸਾਰੇ ਦੁੱਖਾਂ ਨੂੰ ਮੇਰੇ ਪਾਤਸ਼ਾਹ ਜੀ ਛੰਡ ਕੇ ਰੱਖ ਦਿੰਦੇ ਨੇ, ਜਿਹਦੇ ਤੇ ਗੁਰੂ ਮਿਹਰਬਾਨ ਹੋ ਜਾਏ। ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਸਾਧ ਸੰਗਤ ਜੀ ਸਗਲ ਕੋ ਦੇ ਦਾਨ। ਆਪਾਂ ਵੀ ਪੜ੍ਹਦੇ ਹਾਂ ਨਾ ਗੁਰਬਾਣੀ ਵਿੱਚੋਂ ਕਿ ਸਤਿਗੁਰੂ ਜੀ ਬੜੀ ਵੱਡੀ ਕਿਰਪਾ ਕਰਦੇ ਨੇ। ਜੇਕਰ ਅਸੀਂ ਇਹ ਚੀਜ਼ ਨਾ ਮੰਗੀ ਗੁਰੂ ਤੋਂ, ਤੇ ਪਿਆਰਿਓ ਸਾਰਾ ਜੀਵਨ ਜਿਹੜਾ ਹੈ ਨਾ ਉਹ ਸਾਡਾ ਮੁਸ਼ਕਲਾਂ ਦੇ ਨਾਲ ਭਰ ਜਾਣਾ, ਪ੍ਰਭਾਵਿਤ ਹੋ ਜਾਣਾ। ਪਰ ਜਦੋਂ ਅਸੀਂ ਸਤਿਗੁਰੂ ਤੋਂ ਇਹ ਮੰਗ ਲਿਆ ਤੇ ਮੇਰੇ ਸਤਿਗੁਰੂ ਜੀ ਆਪ ਹੀ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਜੀ ਆਪ ਹੀ ਕਿਰਪਾ ਕਰ ਦੇਣਗੇ। ਏਕਮ ਏਕੰਕਾਰ ਪ੍ਰਭ ਕਰੋ ਬੰਦਨਾ ਧਿਆਏ। ਇੱਕ ਅਕਾਲ ਪੁਰਖ ਪ੍ਰਭੂ ਨੂੰ ਸਿਮਰ, ਉਹਦੇ ਅੱਗੇ ਤੂੰ ਨਮਸਕਾਰ ਕਰ। ਪਾਤਸ਼ਾਹ ਕਹਿੰਦੇ ਗੁਣ ਗੋਬਿੰਦ ਗੋਪਾਲ ਪ੍ਰਭ ਸ਼ਰਨ ਪਰੋ ਹਰ ਰਾਏ। ਮੈਂ ਗੋਬਿੰਦ ਗੋਪਾਲ ਪ੍ਰਭੂ ਦੇ ਗੁਣ ਗਾਵਾਂ, ਇਹ ਕਿਰਪਾ ਹੋ ਜਾਏ ਪ੍ਰਭੂ ਪਾਤਸ਼ਾਹ ਦੀ, ਮੈਂ ਸ਼ਰਨ ਪੈ ਜਾਵਾਂ, ਗੁਰੂ ਮੇਰੇ ਤੇ ਕਿਰਪਾ ਕਰਦੇ, ਮੇਰੇ ਤੇ ਮਿਹਰਬਾਨ ਹੋ ਕੇ ਦਇਆ ਕਰਦੇ। ਜੇ ਗੁਰੂ ਇਹ ਕਿਰਪਾ ਕਰਦੇ ਤੇ ਕਹਿੰਦੇ ਮੈਨੂੰ ਕਿਸੇ ਹੋਰ ਚੀਜ਼ ਦੀ ਕੋਈ ਘਾਟ ਨਹੀਂ। ਸੋ ਪਿਆਰਿਓ, ਇਹ ਚੀਜ਼ ਗੁਰੂ ਤੋਂ ਮੰਗਿਓ, ਮੇਰੇ ਸਤਿਗੁਰੂ ਦੀ ਕਿਰਪਾ ਹੋ ਗਈ, ਮਿਹਰ ਹੋ ਗਈ, ਮਿਹਰਾਮਤ ਹੋ ਗਈ, ਤੇ ਮੈਂ ਕਹਿੰਦਾ ਹੋਰ ਕੁਝ ਮੰਗਣ ਦੀ ਜਿਹੜੀ ਜ਼ਰੂਰਤ ਹੈ ਨਾ ਸਤਿਗੁਰੂ ਤੋਂ, ਉਹ ਬਿਲਕੁਲ ਵੀ ਨਹੀਂ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।